ਨਾ ਅਕਾਲ ਤਖਤ ਦੀ ਪ੍ਰਭੂਸੱਤਾ ਘਟੂ, ਨਾ ਅਕਾਲ ਤਖਤ ਦੀ ਸ਼ਕਤੀ ਘਟੂ। ਇਹ ਅਕਾਲ ਤਖਤ ਵਾਲੇ ਦੀ ਵਡਿਆਈ ਹੈ। ਜਿਹਨੂੰ ਮਾਰਨਾ ਹੁੰਦਾ ਉਹਦੀ ਮੱਤ ਮਾਰ ਦਿੰਦਾ, ਹਰਪ੍ਰੀਤ ਸਿੰਘ ਦੀ ਮੱਤ ਮਾਰਤੀ। ਅੱਜ ਕਹਿੰਦੇ ਮੈਨੂੰ ਇੱਕ ਅਖਬਾਰ ਵਾਲਾ ਕਹਿਣ ਲੱਗਾ, ਕਹਿੰਦਾ ਗਰੇਵਾਲ ਜੀ ਤੁਸੀਂ ਆਪਣਾ ਪ੍ਰਧਾਨ ਚੁਣਦੇ ਹੋ ਸਮੁੰਦਰੀ ਹਾਲ 'ਚ, ਤੇ ਇਹਨਾਂ ਨੂੰ ਕਿਉਂ ਨਹੀਂ ਸਮੁੰਦਰੀ ਹਾਲ ਦਿੱਤਾ? ਮੈਂ ਕਿਹਾ ਸਮੁੰਦਰੀ ਹਾਲ ਸ਼ਾਮਲਾਟ ਨਹੀਂ, ਪੰਥ ਦੀ ਜਾਇਦਾਦ ਹੈ, ਤੇ ਸ਼੍ਰੋਮਣੀ Akali Dal ਪੰਥ ਦੀ ਜਮਾਤ ਹੈ, ਇਹ ਤਾਂ ਭਗੌੜੇ ਨੇ। ਉਹ ਕਹਿੰਦਾ ਕਿਵੇਂ? ਮੈਂ ਕਿਹਾ ਮੈਂ ਨਹੀਂ ਕਹਿੰਦਾ, ਇਹ ਅਕਾਲ ਤਖਤ ਕਹਿੰਦਾ, ਹਰਪ੍ਰੀਤ ਸਿੰਘ ਨੂੰ ਕਹਿਣਾ ਪਿਆ। ਜੇ ਹਰਪ੍ਰੀਤ ਸਿੰਘ ਦੇ ਵੱਸ ਹੁੰਦਾ ਉਸ ਦਿਨ ਸਾਡਾ Akali Dal ਵੀ ਤੋੜ ਕੇ ਸਰਦਾਰ ਸੁਖਬੀਰ ਸਿੰਘ ਉਹਨਾਂ ਵਾਲਾ ਪ੍ਰਧਾਨਗੀ ਨੂੰ ਵੀ ਰੱਦ ਕਰ ਸਕਦਾ ਸੀ, ਪਾਬੰਦੀ ਵੀ ਲਾ ਸਕਦਾ ਸੀ, ਪਰ ਨਹੀਂ ਲੱਤਾਂ ਨੇ ਭਾਰ ਝੱਲਿਆ, ਕਿਉਂਕਿ ਜਿਹੜੇ ਪਾਰਟੀ ਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ, Akali Dal ਉਹੀ ਹੈ, ਉਹ Akali Dal ਇਸ ਕਰਕੇ ਹੋਈ ਹੈ। ਅੱਜ ਮੈਂ ਉਸ ਬੰਦੇ ਦੀ ਗੱਲ ਕਰਨ ਨੂੰ ਕਈ ਦਫਾ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਮੈਂ ਕਾਂਗਰਸ ਨੂੰ ਬਾਹਲੀਆਂ ਗਾਲਾਂ ਨਹੀਂ ਕੱਢਦਾ, ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿਉਂ, ਕਹਿੰਦੇ ਜਿੰਨੀ ਵਾਰ ਨਾ ਲੈ ਲਓ ਸ਼ਾਮ ਨੂੰ ਰੋਟੀ ਨਹੀਂ ਮਿਲਦੀ। ਅੱਜ ਮੈਂ ਆ ਜਿਹੜੇ ਭਗੌੜੇ ਨੇ ਅਕਾਲ ਤਖਤ ਦੇ ਉਹਨਾਂ ਦੀ ਗੱਲ ਕਰਨ ਲੱਗਾ। ਆ ਹਰਪ੍ਰੀਤ ਸਿੰਘ ਦੀਆਂ ਟੇਪਾਂ ਪੜ੍ਹ ਲਓ, ਟੇਪਾਂ ਕੱਢ ਲਓ। ਜਦ ਇਹ ਵਾਦ ਵਿਵਾਦ ਸ਼ੁਰੂ ਹੋਇਆ, ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਗਿਆਨੀ ਜੀ ਤੁਹਾਨੂੰ ਪ੍ਰਧਾਨ ਬਣਾਉਣ ਨੂੰ ਫਿਰਦੇ ਆ, ਬਣਨ ਨੂੰ ਤਿਆਰ ਹੋ? ਕਹਿੰਦਾ ਜੇ ਦੋਨੋਂ ਧੜੇ ਕਹਿਣਗੇ ਮੈਂ ਇੱਕ ਧੜੇ ਦਾ ਪ੍ਰਧਾਨ ਨਹੀਂ ਬਣਨਾ। ਉਹ ਸਰਦਾਰਾ ਅੱਜ ਫਿਰ ਕੀ ਬਣਿਆ? ਧੜਾ ਵੀ ਨਹੀਂ ਧੜੀ ਹੈ, ਪਾਈਆ ਵੀ ਨਹੀਂ ਛਟਾਂਕੀ ਹੈ। ਇਹੋ ਜਿਹੀਆਂ ਛਟਾਂਕੀਆਂ ਬੜੀਆਂ ਉੱਠੀਆਂ। ਮੈਂ ਭਰਾਵੋ ਤੁਹਾਨੂੰ ਸਭ ਨੂੰ ਪਤਾ ਟੌਹੜਾ ਸਾਹਿਬ ਦੇ ਨਾਲ ਰਿਹਾ। ਟੌਹੜਾ ਸਾਹਿਬ ਨੇ ਮੈਨੂੰ ਗੱਲ ਇੱਕੋ ਕਹੀ, ਕਹਿੰਦੇ ਗਰੇਵਾਲਾ ਜੇ ਗਲਤੀ ਕੀਤੀ ਹੈ ਨਾ ਆਪਾਂ ਬਾਦਲ ਤੋਂ ਦੂਰ ਹੋਣ ਦੀ ਕੀਤੀ ਹੈ। ਕਹਿੰਦੇ ਕਿੰਨਾ ਰੌਲਾ ਪਾ ਲਿਆ, ਉੱਚੀ ਉੱਚੀ ਚੜ੍ਹ ਕੇ ਕੂਕਾਂ ਮਾਰ ਲੀਆਂ, ਪਰ ਸੰਗਤ ਤੱਕੜੀ ਦੇ ਨਾਲ ਰਹੀ ਆ, ਆਪਣੇ ਨਾਲ ਨਹੀਂ ਆਈ। ਆਪਾਂ ਨੂੰ ਮੁੜ ਕੇ ਬਾਦਲ ਨਾਲ ਰਲਣਾ ਪਊ। ਇਹ ਕਿਹੜੀ ਬਾਗ ਦੀ ਮੂਲੀ ਹੈ? ਇਹ ਤਾਂ ਐ ਨਹੀਂ ਲੱਭਣੇ। ਇਹ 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 ਅਖੌਤੀ, ਇਹ ਫਰੌਤੀ, ਇਹਨਾਂ 'ਚ ਪੰਥ ਕਿਹੜਾ? ਮੈਨੂੰ ਤਰਸ ਆਉਂਦਾ ਜਦ ਅਕਾਲ ਤਖਤ ਸਾਹਿਬ ਦੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ। ਕਮੇਟੀ ਬਣਾਈ ਜਿਹਦੇ ਚੋਂ ਤਿੰਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਉਹ ਯਾਰ ਸਾਡੇ ਤਾਂ ਜਾਣ ਲੱਗੇ ਦਾੜੀਆਂ ਵੀ ਖਲਾਤੀਆਂ, ਉੱਥੋਂ ਗੈਰ ਅੰਮ੍ਰਿਤੀ ਮੈਂਬਰ ਬਣਾਤੇ। ਇਹ ਅਕਾਲ ਤਖਤ ਦੀ ਮਰਿਆਦਾ ਹੈ? ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤਿਆ? ਮੈਨੂੰ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ, ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ, ਸੰਗਤ ਜਵਾਬ ਪੁੱਛਦੀ ਹੈ ਕਿ ਨੌ ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਹੈ, ਇਹ ਸੱਚ ਨਹੀਂ ਕਿ ਤੂੰ ਮਹੇਸ਼ ਇੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇਵਾਲਾ ਆਰ ਐਸ ਐਸ ਦੇ ਉਲਟ ਨਾ ਬੋਲਿਆ ਕਰ, ਮੇਰੀ ਉਹਨਾਂ ਦੇ ਨਾਲ ਯਾਰੀ ਹੈ?
ਮੈਂ ਕਿਹਾ ਗਿਆਨੀ ਜੀ ਉਹੀ ਤਾਂ ਸਿਉਂਕ ਹੈ। ਕਹਿੰਦੇ ਸਿਉਂਕ ਹੋਊ ਪਰ ਮੇਰੇ ਪ੍ਰਭਾਵ ਹੇਠ ਹੈ, ਜੋ ਮੈਂ ਕਹੂੰ ਉਹੀ ਕਰ ਦੇਣਗੇ। ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ। ਮੈਂ ਇੱਥੇ ਹੀ ਗੱਲ ਤੁਹਾਨੂੰ ਦੱਸਦਾ, ਇਹ ਮੈਂ ਜਿਹੜੀਆਂ ਗੱਲਾਂ ਕਰਦਾ ਇਹ ਮੈਂ ਆਪ ਨਹੀਂ ਕਰਦਾ, ਇਹ ਗਿਆਨੀ ਜੀ ਦੀਆਂ ਆਪਣੀ ਜ਼ੁਬਾਨ ਚੋਂ ਆ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ। ਲਾ ਸੁਣੋ ਕੀ ਕਹਿੰਦਾ ਗਿਆਨੀ। ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ। ਆ ਕਹਿੰਦਾ ਗਿਆਨੀ, Giani Harpreet Singh ਕਹਿੰਦਾ ਮੇਰੀ ਯਾਰੀ ਹੈ। ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ। ਫੇਰ ਇਹਨਾਂ ਨੇ ਕੀ ਕੀਤਾ, ਕਹਿੰਦੇ Akali Dal ਨੂੰ ਤਕੜੇ ਕਰਨ ਲਈ ਚੁੱਲ੍ਹੇ ਨਿਬੇੜ ਦੋ, ਪਰ ਚੁੱਲ੍ਹੇ 'ਚ ਅੱਗ ਪਾਤੀ। ਕਿਉਂਕਿ ਇਹ ਇੱਕ ਗੱਲੋਂ ਮੈਂ ਇਹਦੀ ਇਹਨੂੰ ਵਧਾਈ ਦਿੰਦਾ ਕਿ ਜਿਹਦਾ ਖਾਧਾ, ਜਿਹਦੇ ਖਾਧੇ ਬੋਲਿਆ ਉਹਦੇ ਨਾਲ ਵਫਾਦਾਰ ਰਿਹਾ, ਪਰ ਜਿਹੜੇ ਗੁਰੂ ਨੇ ਮਾਣ ਦਿੱਤਾ ਉਹਦੇ ਗੁਰੂ ਵੱਲ ਪਿੱਠ ਕਰ ਲਈ ਇਹਨੇ। ਪਰ ਅੱਜ ਉਹ ਇੱਕ ਧੜੇ ਦਾ ਇੱਕ ਇੱਕ ਆਹ ਨਿੱਕੀ ਜਿਹੀ ਛਟਾਂਕੀ ਦਾ ਪ੍ਰਧਾਨ ਹੈ, ਛਟਾਂਕੀ ਦਾ। ਮੈਂ ਛਟਾਂਕੀ ਕਹਿੰਦਾ, ਮੇਰੀ ਕਾਗਜ਼ ਤੇ ਨੋਟ ਕਰ ਲਓ, ਜੇ ਦੋ ਚਾਰ ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਵਾਲਾ ਲੱਭ ਗਿਆ ਤਾਂ ਮਹੇਸ਼ਿੰਦਰ ਸਿੰਘ ਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ। ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ ਸੱਤ ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਜਵਾਬ ਮੰਗਦਾ। ਇਹ ਪੰਥ ਪੁੱਛਦਾ ਸੱਤ ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ। ਕੀ ਇਹ ਸਹੀ ਨਹੀਂ? ਤੇਰੀ ਰਾਏ ਨਾਲ, ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ, ਪਟਨਾ ਸਾਹਿਬ ਦੀ ਤੋੜੀ ਗਈ, ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ, ਹਰਿਆਣੇ ਦੀ ਕਮੇਟੀ ਬਣਾਈ ਗਈ। ਤੇਰਾ ਸਰਦਾਰਾ ਉਦੋਂ ਮੂੰਹ ਕਿਉਂ ਸੀਤਾ ਸੀ, ਚੁੱਪ ਕਿਉਂ ਰਿਹਾ? ਅੱਜ ਮੈਂ ਬੋਲਦਾ ਤੇ ਬੋਲੂੰਗਾ, ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ, ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ। ਪਰ ਅੱਜ ਉਹ ਇੱਕ ਛਟਾਂਕੀ ਦਾ ਪ੍ਰਧਾਨ ਹੈ, ਉਹਨੂੰ ਜਵਾਬ ਮੰਗਾਂਗੇ ਤੇ ਜਵਾਬ ਦੇਣੇ ਪੈਣਗੇ। ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਊਂਗਾ। ਉਹ ਯਾਰ ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ, ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜੇਲ੍ਹਾਂ ਕੱਟੀਆਂ। ਆਪਾਂ ਕੀ ਮੱਲ ਮਾਰੀ ਹੈ ਦੱਸੋ ਮਹਾਰਾਜ ਜੀ, ਹਰਪ੍ਰੀਤ ਸਿੰਘ ਜੀ ਦੱਸੋ ਆਪਾਂ ਕੀ ਮੱਲ ਮਾਰੀ ਹੈ? ਆਪਾਂ ਐਗਜ਼ੈਕਟਿਵ ਕਲਾਸ ਵਿੱਚ, ਬਿਜ਼ਨਸ ਕਲਾਸ ਹੁਣ ਜਦ ਦਾ ਲਿਖਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ, ਹੁਣ ਕਿੰਨੇ ਗੇੜੇ ਬਾਹਰ ਮਾਰੇ ਐ, ਹੁਣ ਕਿਉਂ ਨਹੀਂ ਬਾਹਰ ਜਾਂਦਾ, ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ? ਮੈਂ ਇੱਕ ਸਿਆਣੇ ਦੀ ਗੱਲ ਦੱਸਦਾ, ਇੱਕ ਸਿਆਣੇ ਨੇ ਦੱਸਿਆ, ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਸਥਾਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ, ਤੇ ਉਸ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਟੇਕਦੇ ਆ। ਜਦੋਂ ਗੁਰੂ ਸਾਹਿਬ ਨੂੰ ਸੁਖਾਸਨ ਕਰਾ ਕੇ ਵਾਪਸ ਆਇਆ, ਉਹਨੂੰ ਮੋਢੇ ਮਾਰਨ, ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਟੇਕਦੇ ਸੀ। ਉਹ ਕਹਿੰਦਾ ਤੈਨੂੰ ਨਹੀਂ ਸੀ ਟੇਕਦੇ, ਭੁਲੇਖਾ ਹੈ, ਜਿਹਨੂੰ ਮੱਥੇ ਟੇਕਦੇ ਸੀ ਉਹਨੂੰ ਤੂੰ ਸੁਖਾਸਨ ਤੇ ਬਿਠਾਇਆ। ਜਥੇਦਾਰਾ ਜਥੇਦਾਰੀ ਨੂੰ ਮੱਥੇ ਟੇਕਦੇ ਸੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮੱਥੇ ਟੇਕਦੇ ਸੀ, ਅਕਾਲ ਤਖਤ ਨੂੰ ਮੱਥੇ ਟੇਕਦੇ ਸੀ। ਆ ਸਾਢੇ ਚਾਰ ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਟੇਕਦੇ ਸੀਗੇ। ਮਤ ਕੋਈ ਭੁਲੇਖਾ ਰੱਖੀ। ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ, ਨਾ ਤਾਂ ਉਹਨੂੰ ਗਲਤੀ ਨਾਲ akali dal ਕਿਹਾ ਕਰੋ। akali dal ਇੱਕ ਸੀ, ਇੱਕ ਹੈਗਾ ਤੇ ਇੱਕ ਰਹੂਗਾ। ਤੇ ਜਿਹਦਾ ਅੱਜ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਉਹ akali dal ਆ, ਹੋਰ akali dal ਕੋਈ ਨਹੀਂ।